ਸਮੇਂ ਤੋਂ ਤੁਹਾਡੇ ਪੈਰ ਇਸ ਤਰੀਕੇ ਸੁੰਨ ਹੈ?
ਇਹ ਪੰਦਰਾਂ ਸਾਲ ਹੋ ਗਏ ਭਾਈ।
ਦੇਸ਼ ਦੇ ਵਿੱਚ ਸੀ, ਵਿਦੇਸ਼ ਦੇ ਵਿੱਚ ਇਸ ਚੀਜ਼ ਦਾ ਇਲਾਜ ਨਹੀਂ?
ਇਹਦਾ ਇਲਾਜ ਨਹੀਂ ਆ, ਇਹਦਾ ਇਲਾਜ ਨਹੀਂ ਆ।
ਜੀ।
ਇਹ ਤਾਂ ਇਲਾਜ ਤਾਂ ਕੋਈ ਧਾਰਮਿਕ ਸਥਾਨ ਹੋਵੇ ਉੱਥੇ ਹੋ ਸਕਦਾ। ਹੁਣ ਮੈਂ ਪੁੱਛ ਪੁੱਛ ਕੇ ਇੱਥੇ ਆਸ਼ਰਮ 'ਚ ਆਇਆ। ਬਾਹਰ ਤਾਂ ਬਸ ਪੈਸਾ ਹੈ, ਹਾਂ ਇਲਾਜ ਨਹੀਂ, ਕੋਈ ਪੁੱਛ ਗਿੱਛ ਨਹੀਂ। ਇਸ ਤਰ੍ਹਾਂ ਆਪਾਂ ਮਿਲ ਕੇ ਬੈਠ ਕੇ ਬਾਤਚੀਤ ਨਹੀਂ ਕਰ ਸਕਦੇ। ਬਾਰਾਂ ਬਾਰਾਂ ਘੰਟੇ ਮਿਹਨਤ ਕਰੋ, ਆਪਦਾ ਉਹਦਾ ਪੈਸਾ ਲਓ। ਪੈਸਾ ਹੈ ਪਰ ਉੱਥੇ ਇਹ ਇਨਸਾਨ ਦੀ ਵੈਲਿਊ ਨਹੀਂ ਆ।
ਕਿੰਨੀ ਕੁ ਆਸ ਲੈ ਕੇ ਤੁਸੀਂ ਆਏ ਹੋ ਬਾਬਾ ਜੀ?
ਮੈਂ ਗਿਆਰਾਂ ਹਜ਼ਾਰ ਪੂਰੀ ਆਸ ਲੈ ਕੇ ਆਇਆ ਇੱਥੋਂ, ਮੈਂ ਆਰਾਮ ਹੋ ਕੇ ਜਾਊਂਗਾ।
ਜੀ ਜੀ। ਤੇ ਅ, ਜਿਸ ਦਿਨ ਦੇ ਤੁਸੀਂ ਆਏ ਹੋ, ਫਰਕ ਪਿਆ ਹੈ?
ਹਾਂਜੀ, ਫਰਕ ਪੈਂਦਾ ਗਾ, ਟਾਈਮ ਲੱਗੂ ਜਾਨੀ ਫਰਕ ਤਾਂ ਆਇਆ।
ਜੀ।
ਪੰਦਰਾਂ ਵੀਹ ਸਾਲ ਹੋ ਗਏ, ਧੀਰੇ ਧੀਰੇ ਲੱਗੂ, ਟਾਈਮ ਤਾਂ ਲੱਗੂਗਾ। ਉਹ ਵੀ ਵਿਚਾਰੇ ਕੀ ਕਰਨ, ਟਾਈਮ ਤਾਂ ਲੱਗੂਗਾ।
ਇਟਲੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਪੈਟਰੋਲ ਪੰਪ ਹੈ ਤੁਹਾਡੇ ਬੇਟੇ ਦਾ, ਤੇ ਅੱਜ ਤੁਸੀਂ ਇਕੱਲੇ ਹੋ, ਪਰਿਵਾਰ ਦਾ ਇਸ ਚੀਜ਼ 'ਚ ਸਾਥ ਹੈ ਤੁਹਾਡੇ ਨਾਲ?
ਪੂਰਾ ਪਰਿਵਾਰ ਦਾ ਸਾਥ ਆ, ਇਹ ਵੀ ਮੇਰਾ ਪਰਿਵਾਰ ਆ, ਪ੍ਰਭ ਆਸਰਾ ਵੀ ਮੇਰਾ ਪਰਿਵਾਰ ਆ।
ਜੀ
ਹਾਂਜੀ, ਸਭ ਦਾ ਸਾਥ ਆ ਮੈਨੂੰ, ਆਪ ਲੋਕਾਂ ਦਾ ਵੀ ਸਹਿਯੋਗ ਆ।
ਜੀ। ਅੱਖਾਂ ਭਰ ਰਹੇ ਹੋ ਤੁਸੀਂ, ਮੈਂ ਦੇਖ ਰਹੀ ਹਾਂ, ਕੀ ਅਜਿਹਾ ਚੇਤਾ ਆ ਰਿਹਾ ਜਿਸ ਦੇ ਨਾਲ ਅੱਖਾਂ ਭਰ ਰਹੀਆਂ?
ਨਾ ਕੋਈ ਐਸੀ ਗੱਲ ਨਹੀਂ, ਹੁਣ ਮੈਂ ਉਮਰ ਦੇ ਹਿਸਾਬ ਨਾਲ ਥੋੜ੍ਹਾ ਇਕੱਲਾ ਪੈ ਗਿਆ। ਬੱਚੇ ਮੈਨੂੰ, ਮੇਰੀ ਵਾਈਫ ਬੱਚੇ ਮੈਨੂੰ ਆਉਣ ਨਹੀਂ ਦਿੰਦੇ ਇੰਡੀਆ। ਮੈਂ ਵੀ ਮੇਰਾ ਇਲਾਜ ਹੈ ਹੈ ਨਹੀਂ ਇੱਥੇ, ਮੈਂ ਆਪਦਾ ਇੰਡੀਆ ਜਾ ਇਲਾਜ ਕਰਾਊਂਗਾ, ਜਦ ਕਹੋਗੇ ਫਿਰ ਮੈਂ ਆ ਜਾਊਂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਅੱਜ ਅਸੀਂ ਪ੍ਰਭ ਆਸਰਾ ਆਸ਼ਰਮ ਦੇ ਵਿੱਚ ਆਏ ਸੀ, ਜੋ ਕਿ ਖਰੜ ਰੋਡ ਤੇ ਹੈ, ਕੁਰਾਲੀ ਦੇ ਵਿੱਚ ਇਹ ਆਸ਼ਰਮ ਹੈ। ਤਾਂ ਇੱਥੇ ਜਿਨ੍ਹਾਂ ਨੂੰ ਨੀ ਆਸਰਿਆਂ ਨੂੰ ਆਸਰਾ ਦਿੱਤਾ ਜਾਂਦਾ, ਜੋ ਅਪਾਹਿਜ ਨੇ, ਜੋ ਮੰਦਬੁੱਧੀ ਨੇ, ਇੱਥੇ ਉਹਨਾਂ ਨੂੰ ਰੱਖਿਆ ਜਾਂਦਾ, ਉਹਨਾਂ ਦਾ ਇਲਾਜ ਕੀਤਾ ਜਾਂਦਾ, ਇੱਕ ਪਰਿਵਾਰ ਦਿੱਤਾ ਜਾਂਦਾ ਉਹਨਾਂ ਨੂੰ। ਤੇ ਅੱਜ ਇੱਥੇ ਸਾਨੂੰ ਇੱਕ ਅ, ਬਾਬਾ ਜੀ ਦਿਖੇ ਨੇ। ਇਹ ਬਾਬਾ ਜੀ ਯੂਕਰੇਨ ਤੋਂ ਆਏ ਨੇ, ਇੱਥੇ ਪਹੁੰਚੇ ਨੇ। ਜਦੋਂ ਅਸੀਂ ਦੇਖਿਆ ਤਾਂ ਅ, ਜ਼ਮੀਨ ਤੇ ਬੈਠੇ ਸੀ ਗੇਟ ਤੇ ਆਸ਼ਰਮ ਦੇ।
ਨਾ ਮੈਂ ਪ੍ਰਸ਼ਾਦਾ ਮੇਰੇ ਕੋਲ ਹੈਗਾ ਇੱਥੇ।
ਅੱਛਾ,
ਹੈਗਾ।
ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਯੂਕਰੇਨ ਤੋਂ
ਯੂਕਰੇਨ ਤੋਂ ਆਏ ਹੋ। ਇੱਥੇ ਕਿਸ ਤਰ੍ਹਾਂ ਪਹੁੰਚੇ ਤੁਸੀਂ ਸੰਸਥਾ 'ਚ?
ਆ ਇਲਾਜ ਕਰਾਉਣ ਆਇਆ ਹਸਪਤਾਲ 'ਚ।
ਬਹਿ ਜਾਓ ਨੀਚੇ।
ਗੱਲਬਾਤ ਕੀਤੀ ਗਈ ਤਾਂ ਪਤਾ ਲੱਗਾ ਕਿ ਯੂਕਰੇਨ ਤੋਂ ਆਏ ਨੇ ਤੇ ਉੱਥੇ ਇਹਨਾਂ ਨੂੰ ਇੱਕ ਅਜਿਹੀ ਅ, ਬਿਮਾਰੀ ਕਹਿ ਸਕਦੇ ਆ, ਇਹਨਾਂ ਦੇ ਹੱਥ ਪੈਰ ਸੁੰਨ ਨੇ, ਅਜਿਹਾ ਕੁਝ ਹੋਇਆ ਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਦਾ ਇਲਾਜ ਨਹੀਂ ਮਿਲਿਆ।
ਹੁਣ ਕੀ ਤਕਲੀਫ ਹੈ ਜੀ ਤੁਹਾਨੂੰ?
ਮੇਰੇ ਪੈਰਾਂ, ਦੋ ਪੈਰ ਤੇ ਹੱਥ ਸੁੰਨ ਹੋਏ ਵੇ ਆ।
ਅੱਛਾ ਜੀ,
ਹਾਂ, ਉਹਦਾ ਇਲਾਜ ਪਰਵਾ ਹਸਪਤਾਲ 'ਚ ਚੱਲ ਰਿਹਾ। ਦੰਦਾਂ ਦਾ ਵੀ, ਦੰਦ ਵੀ ਲਾ ਤੇ ਤੇ ਪੈਰਾਂ ਦੇ ਵੀ ਅਜੇ ਉਹ ਲੱਗੇ ਗਲੂਕੋਜ਼।
ਅੱਛਾ ਜੀ।
ਤਾਂ ਫਿਰ ਇਹ ਆਉਂਦੇ ਨੇ ਭਾਰਤ ਦੇ ਵਿੱਚ, ਉੱਥੇ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਕੋਈ ਰੱਬੀ ਥਾਂ ਹੋਵੇ ਤਾਂ ਉੱਥੇ ਜਾ ਕੇ ਇਹਨਾਂ ਦਾ ਇਲਾਜ ਹੋ ਸਕਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਪੈਰ ਦਿਖਾਏ ਜਾਣ ਬਾਬਾ ਜੀ ਦੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪੈਰਾਂ ਦੀ ਇਸ ਵੇਲੇ ਕੰਡੀਸ਼ਨ ਹੈ। ਇੱਕ ਪੈਰ ਕਿੰਨਾ ਜ਼ਿਆਦਾ ਸੁੱਜਿਆ ਹੋਇਆ ਤੇ ਦੂਸਰੇ ਪੈਰ ਤੇ ਵੀ ਕਿਸ ਤਰੀਕੇ ਉਹਨਾਂ ਨੂੰ ਪ੍ਰੋਬਲਮ ਹੈ, ਦੋਵੇਂ ਪੈਰ ਸੁੰਨ ਨੇ। ਪਹਿਲਾਂ ਤਾਂ ਬਾਬਾ ਜੀ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ, ਸਵਾਗਤ ਹੈ ਜੀ।
ਨਮਸਕਾਰ, ਸਾਰਾ ਸਭ ਦਾ ਧੰਨਵਾਦ ਕਰਦਾ ਜਿਹੜੇ ਅੱਜ ਇੱਥੇ ਟੀਵੀ ਮਾਧਿਅਮ ਇੱਥੇ ਆਏ ਆ, ਸਾਰਾ ਪੁੱਛ ਗਿੱਛ ਕਰੀ ਆ।
ਜੀ ਜੀ
ਮੇਰੇ ਵੱਲੋਂ ਸਾਰਿਆਂ ਦਾ ਲੱਖ ਲੱਖ ਧੰਨਵਾਦ।
ਜੀ
ਪਰਮਾਤਮਾ ਦੀ ਇਹੀ ਅਰਦਾਸ ਮੰਗਦਾ, ਤੁਹਾਡੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ, ਤੁਸੀਂ ਇਸ ਤਰ੍ਹਾਂ ਸੰਗਤ ਦੀ, ਪਬਲਿਕ ਦੀ ਸੇਵਾ ਕਰਦੇ ਰਹੋ।
ਜੀ ਜੀ।
Thank you.
ਤੇ ਅ, ਬਾਬਾ ਜੀ, ਤੁਹਾਡਾ ਨਾਮ ਕੀ ਹੈ, ਪਹਿਲਾਂ ਤਾਂ ਇਹ ਜਾਣਨਾ ਚਾਹੂੰਗੀ।
ਮੇਰਾ ਨਾਮ ਪਰਮਜੀਤ।
ਜੀ।
ਪਰਮਜੀਤ।
ਤੇ ਅ, ਤੁਸੀਂ ਇੱਥੇ ਕਿਵੇਂ ਆਏ ਹੋ? ਕਿ- ਕਿਵੇਂ ਤੁਸੀਂ ਯੂਕਰੇਨ ਦੇ ਵਿੱਚ ਸੀ, ਹੋਰ ਕਿਹੜੇ-ਕਿਹੜੇ ਦੇਸ਼ ਦੇ ਵਿੱਚ ਤੁਸੀਂ ਰਹਿ ਚੁੱਕੇ ਹੋ ਤੇ ਇੱਥੇ ਆਉਣ ਦਾ ਮੇਨ ਮਕਸਦ ਕੀ ਹੈ?
ਹਾਂਜੀ, ਮੈਨੂੰ ਦੱਸਿਆ ਉੱਥੇ ਆਪਣੇ ਆਸ਼ਰਮ ਦੇ ਵਿੱਚ, ਮੇਰਾ ਵੀ ਆਸ਼ਰਮ ਆ ਭੋਪਾਲ ਦੇ ਵਿੱਚ।
ਅੱਛਾ ਜੀ।
ਅੱਛਾ।
ਭੋਪਾਲ 'ਚ।
ਹੂੰ।
ਠੀਕ ਹੈ ਜੀ।
ਤੇ ਉਹਨਾਂ ਨੇ ਤੁਹਾਨੂੰ ਭੋਪਾਲ ਤੋਂ ਇੱਥੇ ਭੇਜਿਆ ਪ੍ਰਭ ਆਸਰਾ?
ਨਹੀਂ, ਮੈਂ ਬਾਰਾਂ ਅਪ੍ਰੈਲ ਨੂੰ ਆਇਆ। ਮੈਂ Venice to Rome, Rome to Delhi, Delhi ਤੋਂ ਫਿਰ ਮੈਂ ਜਬਲਪੁਰ ਗਿਆ, ਜਬਲਪੁਰ ਤੋਂ ਫਿਰ ਮੈਂ ਨਈ ਦਿੱਲੀ ਆਇਆ, ਨਈ ਦਿੱਲੀ ਤੋਂ ਮੈਂ ਕੁਰਾਲੀ ਆਇਆ, ਕੁਰਾਲੀ ਆ ਕੇ ਫਿਰ ਮੈਂ ਹਸਪਤਾਲ ਅਟੈਂਡ ਕਰਿਆ।
ਜੀ।
ਲੱਗ ਜਾਣਗੇ,
ਇਹ ਦੰਦ ਲੱਗ ਰਹੇ ਆ,
ਲੱਗ ਰਹੇ ਆ।
ਲੱਗ ਜਾਣਗੇ ਜੀ ਦੰਦ ਵੀ, ਕਿਉਂ ਮਾਲਕ ਨੇ, ਪ੍ਰਭੂ ਨੇ।
ਬੱਤੀ ਬੱਤੀ ਦੰਦ ਆ, ਮੇਰੀ ਪਚੱਤਰ ਸਾਲ ਦੀ ਉਮਰ ਹੋ ਗਈ।
ਅੱਛਾ ਜੀ।
ਅੱਛਾ ਜੀ।
ਹਾਂਜੀ,
ਹੂੰ ਨਹੀਂ, ਜਿਹੜੀ ਵੀ ਲੋੜ ਹੋਊਗੀ ਜੀ, ਪੂਰੀ ਕੋਸ਼ਿਸ਼ ਪ੍ਰਭ ਆਸਰਾ ਜਿਵੇਂ ਪਿਛਲੇ ਵੀਹ ਸਾਲਾਂ ਤੋਂ ਕਰਦਾ ਆ ਰਿਹਾ, ਤੇ ਜਿਹੜੀ ਵੀ ਲੋੜ ਹੋਊਗੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਸੰਗਤ ਦੇ ਸਹਿਯੋਗ ਨਾਲ, ਮਾਲਕ ਦੀ ਕਿਰਪਾ ਨਾਲ ਪੂਰੀ ਕੋਸ਼ਿਸ਼ ਕਰਾਂਗੇ।
ਜੀ ਜੀ
ਤੇ ਬਜ਼ੁਰਗ ਤੇ ਮੈਨੂੰ ਲੱਗਦਾ ਬਹੁਤ ਸਮਾਜ ਦੀ ਪਹਿਲਾਂ ਹੀ ਆਲਰੇਡੀ ਸੇਵਾ ਦੇ ਵਿੱਚ ਹਾਜ਼ਰ ਹੈ, ਤੇ ਅਸੀਂ ਚਾਹਾਂਗੇ ਵੀ ਪਝੱਤਰ ਸਾਲ ਦੇ ਜਵਾਨ ਬਜ਼ੁਰਗ ਹੈ।
ਹਾਂਜੀ।
ਮੇਨ ਮਕਸਦ ਇਹ ਸੀ, ਮੈਂ ਇੱਥੇ ਸਾਨੂੰ ਟੀ ਵੀ ਦੇ ਵਿੱਚ WhatsApp ਦੇ ਪਤਾ ਲੱਗਿਆ ਵੀ ਕੁਰਾਲੀ ਦੇ ਵਿੱਚ ਇੱਕ ਆਸ਼ਰਮ ਆ, ਪ੍ਰਭਹਾਸ ਆਸ਼ਰਮ, ਉੱਥੇ ਹਰ ਪ੍ਰਕਾਰ ਦਾ ਇਲਾਜ ਕਰਿਆ ਜਾਂਦਾ।
ਜੀ। ਹੂੰ।
ਇਸ ਕਰਕੇ ਪੁੱਛਦਾ ਪੁੱਛਦਾ ਮੈਂ ਇੱਥੇ ਆ ਗਿਆ।
ਜੀ।
ਇੱਥੇ ਪੰਜ ਦਿਨ ਹੋ ਗਏ ਮੈਨੂੰ ਆਏ ਨੂੰ। ਮੇਰਾ ਸਾਰਾ ਇਲਾਜ ਚੱਲਦਾ, ਦੰਦਾਂ ਚੱਲਦਾ, ਹੱਥਾਂ ਪੈਰਾਂ ਚੱਲਦਾ, ਗਲੂਕੋਸ ਲੱਗਦੇ ਆ।
ਹੂੰ। ਜੀ
ਅਤੇ ਹੁਣ ਡਾਕਟਰ ਸਾਹਿਬ ਨੇ ਕਿਹਾ ਤਿੰਨ ਦਿਨਾਂ ਬਾਅਦ ਆਇਓ।
ਜੀ
ਤਾਂ ਫਿਰ ਮੈਂ ਕਿਸੇ ਮੰਦਰ, ਮਸਜਿਦ, ਗੁਰਦੁਆਰੇ ਨਹੀਂ ਜਾਂਦਾ, ਆਪਣੇ ਧਾਰਮਿਕ ਸਥਾਨ 'ਤੇ ਜਾਊਂਗਾ।
ਜੀ।
ਆਪਣੇ ਧਰਮ ਸਥਾਨ 'ਤੇ ਆ ਗਿਆ।
ਹੂੰ
ਮੈਨੂੰ ਕੋਈ ਲੋਭ ਲਾਲਚ ਮੋਹ ਮਮਤਾ ਨਹੀਂ ਹੈ ਕੋਈ, ਇੱਕੋ ਹੀ ਮਮਤਾ ਆਪਦਾ।
ਹੂੰ।
ਮੇਰਾ ਸਾਰਾ ਚੀਜ਼ ਮੇਰੇ ਬੈਗ ਦੇ ਵਿੱਚ ਹੈ। ਇਹਨਾਂ ਦਾ ਵੀ ਅਤੇ ਤੁਹਾਡਾ ਸਭ ਦਾ ਧੰਨਵਾਦ ਕਰਦਾ।
ਜੀ। ਤੇ ਅ, ਤੁਸੀਂ ਇਹ ਜੋ ਬਿਮਾਰੀ ਹੈ, ਤੁਹਾਨੂੰ ਇਸ ਬਿਮਾਰੀ ਬਾਰੇ ਡਾਕਟਰਾਂ ਨੇ ਕੀ ਦੱਸਿਆ ਕਿ ਤੁਹਾਨੂੰ ਕੀ ਹੋਇਆ ਹੈ?
ਇਹ ਇਹ ਕਹਿੰਦੇ ਜੀ ਸ਼ੂਗਰ ਕਾਰਨ ਜੇ ਡੈਮੇਜ ਹੋ ਗਏ, ਸ਼ੂਗਰ ਕਿਡਨੀਆਂ, ਹਾਰਟ, ਅੱਖਾਂ, ਲੀਵਰ ਡੈਮੇਜ ਕਰਦਾ।
ਜੀ। ਹੂੰ
ਮੈਨੂੰ ਸ਼ੂਗਰ ਨੇ ਹੋਰ ਕੋਈ ਪ੍ਰੋਬਲਮ ਨਹੀਂ ਕਰੀ, ਮੇਰੇ ਪੈਰਾਂ ਅਤੇ ਹੱਥਾਂ ਵਿੱਚ ਸ਼ੂਗਰ ਆ ਗਿਆ, ਇਸ ਕਰਕੇ ਮੈਂ ਇਹ ਪੈਰ ਡੈਮੇਜ ਹੋ ਗਏ।
ਹੂੰ। ਜੀ ਜੀ। ਤੇ ਅ, ਜਿਵੇਂ ਆਪਾਂ ਕਹਿੰਦੇ ਹਾਂ ਕਿ ਸਾਨੂੰ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਤਾਂ ਅਸੀਂ ਬਾਹਰ ਜਾਂਦੇ ਇਲਾਜ ਦੇ ਲਈ, ਵਿਦੇਸ਼ਾਂ 'ਚ ਜਾਂਦੇ, ਇਸ ਚੀਜ਼ ਦਾ ਤੁਹਾਨੂੰ ਵਿਦੇਸ਼ 'ਚ ਇਲਾਜ ਨਹੀਂ ਮਿਲਿਆ?
ਬਾਹਰ ਤਾਂ ਬਸ ਪੈਸਾ ਹੈ, ਹਾਂ ਇਲਾਜ ਨਹੀਂ, ਕੋਈ ਪੁੱਛ ਗਿੱਛ ਨਹੀਂ। ਇਸ ਤਰ੍ਹਾਂ ਆਪਾਂ ਮਿਲ ਕੇ ਬੈਠ ਕੇ ਬਾਤਚੀਤ ਨਹੀਂ ਕਰ ਸਕਦੇ।
ਹੂੰ
ਬਾਰਾਂ ਬਾਰਾਂ ਘੰਟੇ ਮਿਹਨਤ ਕਰੋ, ਆਪਦਾ ਉਹਦਾ ਪੈਸਾ ਲਓ।
ਹੂੰ।
ਪੈਸਾ ਹੈ ਪਰ ਉੱਥੇ ਇਹ ਇਨਸਾਨ ਦੀ ਵੈਲਿਊ ਨਹੀਂ ਆ, ਜੋ ਇਨਸਾਨ ਦੀ ਵੈਲਿਊ ਓਨਲੀ ਪੰਜਾਬ 'ਚ, ਇੰਡੀਆ 'ਚ ਵੀ ਨਹੀਂ, ਓਨਲੀ ਪੰਜਾਬ।
ਜੀ ਜੀ ਜੀ।
ਤੇ ਅ, ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ? ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਅਸੀਂ ਐਮਪੀ ਦੇ ਮੱਧ ਪ੍ਰਦੇਸ਼ ਦੇ।
ਮੱਧ ਪ੍ਰਦੇਸ਼ ਦੇ ਰਹਿਣੇ ਵਾਲੇ ਹੋ।
ਤੇ ਪੰਜਾਬ ਕਿਵੇਂ ਆਏ ਤੁਸੀਂ?
ਪੰਜਾਬ ਬਸ ਐਮਰਜੈਂਸੀ ਆ ਗਏ। ਮੈਂ ਹੁਣ ਗੁਰਦੁਆਰਾ ਸਾਹਿਬ ਉਹ ਚਮਕੌਰ ਸਾਹਿਬ ਤੋਂ ਆਇਆ, ਤਿੰਨ ਦਿਨ ਉੱਥੇ ਰਿਹਾ।
ਜੀ ਜੀ
ਹੁਣ ਇੱਥੇ ਸ਼ਰਨ ਲਈ ਆਏ ਹੋ ਤੁਸੀਂ ਸੰਸਥਾ ਦੇ ਵਿੱਚ?
ਹੁਣ ਠੀਕ ਇੱਥੇ ਸ਼ਰਨ ਲੈ ਕੇ ਆਊਂ, ਦੋ ਤਿੰਨ ਦਿਨ ਰਹੂੰਗਾ, ਫਿਰ ਇੱਥੇ ਮੇਰਾ ਦੰਦ ਲੱਗ ਜਾਣਗੇ, ਫਿਰ ਬਾਅਦ ਠੀਕ ਹੋ ਜੂ, ਫਿਰ ਮੈਂ ਨੰਦੇੜ ਸਾਹਿਬ ਜਾਊਂਗਾ। ਰਹਿਣ ਵਾਲੇ ਮੱਧ ਪ੍ਰਦੇਸ਼ ਭੋਪਾਲ।
ਜੀ। ਤੇ ਮੱਧ ਪ੍ਰਦੇਸ਼ ਤੋਂ ਤੁਸੀਂ ਇੱਥੇ ਸਪੈਸ਼ਲ ਪੰਜਾਬ ਆਏ ਹੋ, ਇੱਥੇ ਕੀ ਤੁਹਾਡਾ ਇਲਾਜ ਹੋ ਸਕੇ?
ਹਾਂਜੀ, ਮੈਂ ਆਇਆ ਹੁਣ ਸਪੈਸ਼ਲ ਯੂਰਪ ਤੋਂ।
ਜੀ
ਯੂਰਪ ਤੋਂ ਆਇਆ ਮੈਂ ਵੈਨਿਸ, ਵੈਨਿਸ ਤੋਂ ਆਇਆ ਰੋਮ, ਰੋਮ ਤੋਂ ਆਇਆ ਦਿੱਲੀ, ਦਿੱਲੀ ਤੋਂ ਗਿਆ ਜਬਲਪੁਰ, ਜਬਲਪੁਰ ਤੋਂ ਆਇਆ ਨਈ ਦਿੱਲੀ, ਨਈ ਦਿੱਲੀ ਤੋਂ ਬਾਈ ਬੱਸ ਰਾਹੀਂ ਲੁਧਿਆਣਾ, ਲੁਧਿਆਣੇ ਤੋਂ ਕੁਰਾਲੀ।
ਜੀ ਜੀ
ਜਦ ਮੈਂ ਇੱਥੇ ਆਏ ਨੂੰ ਮੈਨੂੰ ਪੰਜ ਦਿਨ ਹੋ ਗਿਆ, ਇਹਨੂੰ ਇਲਾਜ ਚੱਲ ਰਿਹਾ ਮੇਰਾ ਹਸਪਤਾਲ 'ਚ।
ਜੀ। ਤੇ ਅ, ਬਾਬਾ ਜੀ, ਤੁਹਾਡੇ ਬਾਰੇ ਮੈਂ ਸੁਣਿਆ ਕਿ ਤੁਹਾਡਾ ਆਪਣਾ ਇੱਕ ਆਸ਼ਰਮ ਹੈ, ਆਪਣੀ ਇੱਕ ਸੰਸਥਾ ਚਲਾਉਂਦੇ ਹੋ।
ਮੈਂ ਆਸ਼ਰਮ ਚਲਾ ਰਿਹਾ, ਸੰਸਥਾ ਚਲਾ ਰਿਹਾ, ਉਹ ਉਹਦੇ ਮੇਰਾ ਆਪਣੇ ਪਰਸਨਲ ਮੇਰਾ ਮੈਟਰ ਸੀ। ਮੈਂ ਉੱਨੀ ਸੌ ਬਾਸਠ ਦਾ ਸੇਵਾ ਕਰਦਾ ਆ ਰਿਹਾ।
ਜੀ
ਜੋ ਵੀ ਮੇਰੇ ਕੋਲ ਆਪਣਾ ਤਨ ਮਨ ਧਨ ਮੇਰਾ ਆਪਣਾ ਪਰਸਨਲ ਹੁੰਦਾ, ਉਹ ਮੈਂ ਭੁੱਖੇ ਨੂੰ ਭੋਜਨ, ਬੇਸਹਾਰਾ ਸਹਾਰਾ, ਲਾਵਾਰਸ ਸੰਸਕਾਰ, ਔਰ ਮੇਰਾ ਕੋਈ ਲੋਹ ਲਕਸ਼ ਨਹੀਂ ਹੈ।
ਜੀ ਹੂੰ ਜੀ। ਤੇ ਅ, ਜਿਸ ਹਿਸਾਬ ਦੇ ਨਾਲ ਤੁਸੀਂ ਉੱਨੀ ਸੌ ਬਾਸਠ ਤੋਂ ਕੰਮ ਕਰਦੇ ਆ ਰਹੇ ਹੋ, ਅੱਜ ਦੋ ਹਜ਼ਾਰ ਚੌਵੀ ਹੋ ਚੁੱਕਾ ਹੈ, ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੋ ਗਈ ਸਤੱਤਰ।
ਸਤੱਤਰ। ਤਾਂ ਇੱਕ ਗੱਲ ਹੋਰ ਮੈਂ ਦੱਸਣਾ ਚਾਹੂੰਗੀ, ਦੰਦਾਂ ਦਾ ਇਲਾਜ ਭਾਵੇਂ ਬਾਬਾ ਜੀ ਕਰਵਾ ਰਹੇ ਨੇ, ਪਰ ਬੱਤੀ ਤੇ ਬੱਤੀ ਦੰਦ ਨੇ ਸਤੱਤਰ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਪੂਰੇ।
ਬੱਤੀ ਬੱਤੀ ਦੰਦ, ਬੱਤੀ ਦੰਦ।
ਜੀ। ਤੇ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗੀ, ਇੰਨੀ ਉਮਰ ਦੇ ਵਿੱਚ ਇਹ ਮੇਨਟੇਨ ਕਿਵੇਂ ਕੀਤਾ?
ਇਹ ਮੈਂ ਟਾਈਮ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਜਦੋਂ ਰਹਿੰਦੇ, ਉਦੋਂ ਹਮ- ਹਮਾਰੇ ਟਾਈਮ 'ਤੇ ਗੈਸ ਨਹੀਂ ਹੁੰਦੀ ਸੀ, ਲੱਕੜੀ ਜਲਦੀ ਹੁੰਦੀ ਸੀ।
ਹੂੰ
ਖੇਤਾਂ ਵਿੱਚ ਕੰਮ ਕਰਨਾ ਸੀ, ਮਿਹਨਤਕਸ਼ ਲੋਕ ਹੁੰਦੇ ਸੀਗੇ ਅਤੇ ਉਹ ਘਰ ਦੇ ਵਿੱਚ ਲੱਕੜ ਜਲਣੀ, ਸਾਲੋਂ ਸਾਲ ਅੱਗ ਨਹੀਂ ਪਾਉਂਦੇ ਸੀਗੇ।
ਜੀ
ਉਹ ਲੱਕੜ ਦੇ ਵਿੱਚੋਂ ਜਿਹੜੇ ਕੋਲੇ ਨਿਕਲਦੇ, ਉਹ ਕੋਲੇ ਰਾਤ ਨੂੰ ਰਾਖ ਪਾ ਕੇ ਉੱਪਰ ਬੰਦ ਕਰ ਦਿੰਦੇ। ਰਾਖ ਨਾਲ ਬਰਤਨ ਮਾਂਜ ਲੈਂਦੀਆਂ ਬਾਈਆਂ ਆਪਣੀਆਂ, ਉਹੀ ਰਾਖ ਉੱਪਰ ਪਾ ਕੇ ਉਹਨੂੰ ਬੰਦ ਕਰ ਦਿੰਦੇ, ਸਵੇਰੇ ਰਾਖ ਹਟਾ ਕੇ ਅੱਗ ਜਲਾ ਲੈਂਦੇ।
ਹਾਂਜੀ। ਹੂੰ ਹੂੰ
ਸਾਲੋਂ ਸਾਲ ਅੱਗ ਨਹੀਂ ਜਲਦੀ ਸੀ। ਫਿਰ ਜਿਹੜੇ ਉਹਦੇ ਕੋਲੇ ਹੁੰਦੇ ਸੀ, ਕੋਲੇ ਕੁੱਟ ਕੇ ਨਮਕ ਪਾ ਕੇ ਦੰਦਾਂ ਨੂੰ ਘਸਾਉਂਦੇ ਤਾਂ ਕੋਈ ਕੀੜਾ ਕੋਈ ਚੀਜ਼ ਨਹੀਂ ਲੱਗਦੀ ਸੀ, ਸਾਫ਼ ਰਹਿੰਦੇ ਸੀ।
ਜੀ ਜੀ। ਮਤਲਬ ਜਿਹੜੇ ਰਾਖ ਦੇ ਵਿੱਚੋਂ ਜਲੀ ਹੋਈ ਅ, ਕੋਲਿਆਂ ਦੇ ਵਿੱਚੋਂ ਜੋ ਰਾਖ ਹੁੰਦੀ, ਉਹਦੇ ਵਿੱਚ ਜੋ ਛੋਟੇ ਛੋਟੇ ਕੋਲੇ ਹੁੰਦੇ ਨੇ, ਉਹਨਾਂ ਨੂੰ ਦੰਦਾਂ ਤੇ ਘਸਾਉਂਦੇ ਸੀ ਇਹ ਬਾਬਾ ਜੀ, ਜਿਸ ਦੇ ਨਾਲ ਅ, ਪੂਰਾ ਪਰਿਵਾਰ, ਜਿਸ ਦੇ ਨਾਲ ਅੱਜ ਵੀ ਇਹਨਾਂ ਦੇ ਬੱਤੀ ਦੇ ਬੱਤੀ ਦੰਦ ਨੇ, ਪੂਰੇ ਦੰਦ ਕਾਇਮ ਨੇ, ਅੱਜ ਤੱਕ ਚਸ਼ਮਾ ਵੀ ਨਹੀਂ ਲੱਗਾ।
ਸਾਰੇ ਪਰਿਵਾਰ ਦੰਦ ਪੂਰੇ ਬੱਤੀ ਬੱਤੀ ਪੂਰੇ ਕਾਇਮ ਆ, ਚਸ਼ਮਾ ਨਹੀਂ ਲੱਗਿਆ ਮੇਰੇ। ਉਹ ਮੇਰੇ ਬਾਲ ਵੀ ਮੇਰੇ ਕਾਲੇ ਆ ਗਏ।
ਜੀ ਜੀ। ਬਾਲ ਵੀ ਸਾਰੇ ਕਾਲੇ।
ਹਾਂ, ਕਾਲੇ ਆ ਗਏ।
ਜੀ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਮੇਨਟੇਨ ਕੀਤਾ ਗਿਆ, ਪਰ ਮਾਤ ਕਿੱਥੇ ਖਾਧੀ ਹੈ? ਮਾਤ ਖਾਧੀ ਹੈ ਸ਼ੂਗਰ ਤੋਂ। ਤੇ ਪੈਰ ਦੋਵੇਂ ਸੁੰਨ ਨੇ, ਹੱਥ ਸੁੰਨ ਹੈ, ਤੇ ਇਸ ਆਸ ਦੇ ਨਾਲ ਆਏ ਨੇ ਕਿ ਵਿਦੇਸ਼ਾਂ ਦੇ ਵਿੱਚ ਵੀ ਹਰ ਥਾਂ ਤੇ ਚੈੱਕ ਕਰਵਾ ਲਿਆ, ਕਿਤੇ ਵੀ ਇਲਾਜ ਨਹੀਂ ਹੋਇਆ।
ਸ਼ੂਗਰ ਕਾਰਨ
ਤਾਂ ਇੱਥੇ ਜਦੋਂ ਆਉਂਦੇ ਨੇ ਮੱਧ ਪ੍ਰਦੇਸ਼, ਯੂਰਪ ਤੋਂ ਮੱਧ ਪ੍ਰਦੇਸ਼ ਆਉਂਦੇ ਨੇ, ਦ- ਉੱਥੇ ਆ ਕੇ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਹੀ ਇਸ ਦਾ ਇਲਾਜ ਹੋ ਸਕਦਾ ਹੈ। ਤੇ ਕਿੰਨੀ ਕੁ ਆਸ ਲੈ ਕੇ ਤੁਸੀਂ ਆਏ ਹੋ ਬਾਬਾ ਜੀ?
ਮੈਂ ਗਿਆਰਾਂ ਹਜ਼ਾਰ ਪੂਰੀ ਆਸ ਲੈ ਕੇ ਆਇਆ ਇੱਥੋਂ, ਮੈਂ ਆਰਾਮ ਹੋ ਕੇ ਜਾਊਂਗਾ।
ਜੀ। ਜੀ, ਤੇ ਅ, ਜਿਸ ਦਿਨ ਦੇ ਤੁਸੀਂ ਆਏ ਹੋ, ਫਰਕ ਪਿਆ ਹੈ?
ਹਾਂਜੀ, ਫਰਕ ਪੈਂਦਾ ਗਾ, ਟਾਈਮ ਲੱਗੂ ਜਾਨੀ ਫਰਕ ਤਾਂ ਆਇਆ, ਪੰਦਰਾਂ ਵੀਹ ਸਾਲ ਹੋ ਗਏ, ਧੀਰੇ ਧੀਰੇ ਲੱਗੂ, ਟਾਈਮ ਤਾਂ ਲੱਗੂਗਾ।
ਜੀ।
ਉਹ ਵੀ ਵਿਚਾਰੇ ਕੀ ਕਰਨ, ਟਾਈਮ ਤਾਂ ਲੱਗੂਗਾ।
ਬਿਲਕੁਲ। ਤੇ ਅ, ਬਾਬਾ ਜੀ, ਮੈਂ ਇਹ ਜਾਣਨਾ ਚਾਹੂੰਗੀ, ਸਤੱਤਰ ਸਾਲਾਂ ਦੀ ਤੁਹਾਡੀ ਉਮਰ ਹੈ, ਬਹੁਤ ਕੁਝ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੋਵੇਗਾ, ਚੰਗਾ ਮਾੜਾ, ਦੇਸ਼ ਨਾਲ ਸੰਬੰਧਿਤ, ਦੁਨੀਆ ਦੇ ਨਾਲ ਸੰਬੰਧਿਤ, ਤੇ ਵਿਦੇਸ਼ਾਂ ਦੇ ਵਿੱਚ ਤੁਸੀਂ ਕੀ ਕੁਝ ਦੇਖਿਆ। ਕੋਈ ਇਹੋ ਜਿਹਾ ਕਿੱਸਾ ਮੈਂ ਸੁਣਨਾ ਚਾਹੂੰਗੀ ਜਿਸ ਨੂੰ ਅੱਜ ਵੀ ਯਾਦ ਕਰਕੇ ਜਾਂ ਤਾਂ ਤੁਸੀਂ ਸੋਚਣਾ ਨਾ ਚਾਹੋ ਜਾਂ ਤਾਂ ਤੁਹਾਡੀ ਰੂਹ ਕੰਬ ਜਾਵੇ।
ਪੂਰਾ ਵਰਲਡ ਘੁੰਮ ਰਿਹਾ, canada, ਅਮਰੀਕਾ, ਜਾਪਾਨ, ਇੰਗਲੈਂਡ।
ਹਾਂ,
ਮੈਂ ਉੱਨੀ ਸੌ ਬਾਸਠ ਦਾ ਭੋਜਨ ਵੰਡਦਾ ਆ ਰਿਹਾ। ਪਹਿਲੀ ਲੜਾਈ ਲੱਗੀ ਸੀ ਆਪਣੀ ਬਾਸਠ ਦੀ ਚਾਈਨਾ ਇੰਡੀਆ ਦੀ, ਫਿਰ ਪੈਂਹਠ ਦੀ ਲੱਗੀ ਪਾਕਿਸਤਾਨ ਇੰਡੀਆ ਦੀ, ਫਿਰ ਇਕਹੱਤਰ ਚ ਲੱਗੀ ਪਾਕਿਸਤਾਨ ਇੰਡੀਆ ਦੀ, ਫਿਰ ਚੁਰਾਸੀ ਦੇ ਦੰਗੇ ਆ ਗਏ, ਫਿਰ ਇੰਦਰਾ ਗਾਂਧੀ ਦਾ ਆ ਗਿਆ, ਫਿਰ ਆਪਣਾ ਆ ਗਿਆ, ਫਿਰ ਦੋ ਦਸੰਬਰ ਰਾਤ ਨੂੰ ਭੋਪਾਲ ਗੈਸ ਲੀਕ ਹੋ ਗਈ, ਫਿਰ ਨੱਬੇ ਦੀ ਰਾਜੀਵ ਗਾਂਧੀ ਮਰ ਗਿਆ, ਫਿਰ ਹਰ ਔਰ ਸਟ੍ਰਾਈਕ ਹੋ ਗਈ।
ਵੈਰੀ ਗੁੱਡ। ਅੱਛਾ ਜੀ। ਹੂੰ ਉਹ ਇਹਦਾ ਮਤਲਬ ਤੁਸੀਂ ਬੜੀਆਂ
ਸਾਰਾ ਯੁੱਗ
ਹਾਂਜੀ
ਸੇਵਾਵਾਂ ਦੇ ਵਿੱਚ।
ਦੇਖਿਆ ਤੁਸੀਂ।
ਹਾਂਜੀ। ਫਿਰ ਦੋ ਹਜ਼ਾਰ 'ਚ ਮਸਜਿਦ ਰਾਮ ਮੰਦਰ ਢਾਤਾ, ਉਹ ਮਸਜਿਦ ਢਾਤੀ ਉੱਥੇ ਕਰੋਨਾ 'ਚ ਉਹ ਚੱਲ। ਫਿਰ ਦੋ ਹਜ਼ਾਰ ਵੀਹ 'ਚ ਕਰੋਨਾ ਆ ਗਿਆ, ਕਰੋਨਾ ਵਿੱਚ ਵੀ ਮੇਰਾ ਲਕਸ਼ ਸੀ ਭੁੱਖੇ ਨੂੰ ਭੋਜਨ, ਬੇਸਹਾਰਾ ਸਹਾਰਾ, ਲਾਵਾਰਸ ਸੰਸਕਾਰ।
ਹੂੰ
ਉੱਥੇ ਭੋਪਾਲ ਦੇ ਵਿੱਚ ਹਜ਼ਾਰਾਂ ਦੇ ਸੰਸਕਾਰ, ਹਜ਼ਾਰਾਂ ਨੂੰ ਭੋਜਨ ਦਿੱਤਾ।
ਹੂੰ
ਅਤੇ ਉਦੋਂ ਬਾਅਦ ਫਿਰ ਮੈਂ ਕਰੋਨਾ ਦੇ ਆਪਣੇ ਫਿਰ ਇੱਕੀ ਮਾਰਚ ਦੇ ਵਿੱਚ ਫਿਰ ਮੈਂ ਯੂਕਰੇਨ ਚਲਾ ਗਿਆ।
ਇੱਕੀ ਮਾਰਚ
ਹਾਂ, ਪੈ ਇੱਕੀ ਮਾਰਚ ਇੱਕੀ ਮਾਰਚ ਦੋ ਹਜ਼ਾਰ ਇੱਕੀ ਇੱਕੀ।
ਦੋ ਹਜ਼ਾਰ ਇੱਕ, ਬਹੁਤ ਲੰਮੇ ਸਮੇਂ ਤੋਂ ਯਤਨਸ਼ੀਲ ਹੈ।
ਹਾਂ, ਫਿਰ ਹੁਣ ਪੈਰਿਸ ਤੋਂ ਮੈਂ ਆਇਆ, ਪੈਰਿਸ ਤੋਂ ਵੈਨਿਸ, ਵੈਨਿਸ ਤੋਂ ਰੋਮ, ਰੋਮ ਤੋਂ ਦਿੱਲੀ, ਦਿੱਲੀ ਤੋਂ ਜਬਲਪੁਰ, ਜਬਲਪੁਰ ਤੋਂ ਦਿੱਲੀ, ਦਿੱਲੀ ਤੋਂ ਫਿਰ ਮੈਂ ਰੋਡ 'ਤੇ ਰਾਹੀਂ ਇੱਥੇ ਆਇਆ।
ਇਹ ਤੁਰੰਤ ਡਾਕਟਰਾਂ ਦੀ ਟੀਮ ਵੀ ਇੱਥੇ ਅ, ਪਹੁੰਚ ਗਈ ਹੈਗੀ ਆ। ਹੁਣ ਕਿਆ ਅ, ਬਜ਼ੁਰਗਾਂ ਦਾ ਜੋ ਹਾਂਜੀ।
ਹੁਣ ਪੁੱਛਦੇ ਹਾਂ ਅਸੀਂ, ਪ੍ਰਸ਼ਾਦਾ ਪਾਣੀ ਛਕ ਲਓ ਪਹਿਲਾਂ ਇੱਕ ਵਾਰ।
ਸਾਦਾ ਮੈਂ ਕੰਪਲੀਟ ਕਰਕੇ ਚੱਲਦਾ ਕੱਪੜਾ ਜਿਹੜਾ।
ਠੀਕ ਹੈ, ਫਿਰ ਆਪਾਂ ਡਾਕਟਰ ਦੀ ਸਲਾਹ ਲੈਂਦੇ ਜੀ ਹੁਣ।
ਠੀਕ ਹੈ।
ਮੈਂ ਡਾਕਟਰ ਪਾਸ ਹੀ ਆਇਆ।
ਅੱਛਾ, ਹੁਣ ਤੁਸੀਂ ਰੈਸਟ ਕਰਨੀ ਹੈ।
ਹਾਂ, ਪਰਚੇ ਹੈਗੇ ਸਾਰੇ ਮੇਰੇ, ਮੈਂ ਇੱਥੇ ਰਹੂੰਗਾ।
ਠੀਕ।
ਡਾਕਟਰਾਂ ਦੇ ਪਰਚੇ ਸਾਰੇ ਹੈਗੇ।
ਮੈਂ ਕਈ ਦਿਨ ਦਾ ਇੱਥੇ ਚੱਲ ਰਿਹਾ ਜੀ।
ਅੱਛਾ ਜੀ, ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ।
ਪੂਰੀ ਤਿਆਰੀ ਦੇ ਨਾਲ ਆਏ ਨੇ ਬਾਬਾ ਜੀ।
ਹਾਂ, ਨਹੀਂ, ਇਹ ਤਾਂ ਦੇਖੋ ਸ਼ੁਰੂ ਤੋਂ ਹੀ ਦੂਜਿਆਂ ਦੇ ਜੀਵਨ ਦੇ ਵਿੱਚ ਜੋ ਸਮੱਸਿਆਵਾਂ ਸੀ ਉਹਨਾਂ ਨੂੰ ਘਟਾਉਂਦੇ ਆ ਰਹੇ ਹਾਂ, ਦੂਜਿਆਂ ਦੇ ਦੁੱਖ ਵੰਡਾਉਂਦੇ ਆ ਰਹੇ ਹਾਂ। ਬਿਲਕੁਲ, ਇਹ ਹਰ ਇੱਕ ਇਨਸਾਨ ਨੂੰ ਇੰਨੀਆਂ।
ਇਹਨਾਂ ਨੂੰ ਵੀ ਉੱਪਰਾ ਸ਼ਕਤੀ ਦਿੰਦਾ ਤਾਂ ਕਰਦੇ ਆਗੇ, ਨਹੀਂ ਕਿਸੇ ਦੇ ਵੱਸ ਦਾ ਕੰਮ ਨਹੀਂ ਸੇਵਾ।
ਹੂੰ
ਸੇਵਾ ਸਭ ਤੋਂ ਕਸ਼ਟ ਹੁੰਦੀ ਹੈ। ਸੇਵਾ ਕਿਸੇ ਦੇ ਵੱਸ ਦਾ ਕੰਮ ਨਹੀਂ, ਇਹ ਤਾਂ ਮਹਾਰਾਜ ਉੱਪਰੋਂ ਬੈਠ ਕੇ ਕਰਾਉਂਦੇ ਆ। ਕਿਸੇ ਦੇ ਵੱਸ ਦਾ ਕੰਮ ਨਹੀਂ ਸੇਵਾ ਕਰਨਾ। ਮੇਰਾ ਬਸ ਵਿਦੇਸ਼ਾਂ ਦੇ ਵਿੱਚ ਇਹੀ ਹੈ, ਸ਼ੁੱਧ ਭੋਜਨ ਨਹੀਂ ਮਿਲਦਾ।
ਹੂੰ
ਬਰਗਰ ਪੀਜ਼ਾ ਲੈ ਲਓ ਦੋ ਰੁਪਈਏ ਦੋ ਜ਼ੀਰੋ ਦਾ, ਆਦਾ ਖਾ ਕੇ ਪੇਟ ਕਰ ਲਓ।
ਹੂੰ
ਬਾਰਾਂ ਬਾਰਾਂ ਘੰਟੇ ਲੋਕ ਕੰਮ ਕਰਦੇ ਆ, ਪਰ ਜਿਹੜੀ ਆ ਇੱਥੇ ਪੰਜਾਬ 'ਚ ਵੈਲੂ ਆ, ਉਹ ਵੈਲੂ ਬਾਹਰ ਨਹੀਂ ਆ।
ਜੀ
ਬਾਹਰ ਪੈਸਾ ਆਉਣ ਲਈ ਵੈਲੂ ਨਹੀਂ ਆ।
ਜੀ
ਅਸੀਂ ਤਾਂ ਬਸ ਇੱਥੇ ਪੰਜਾਬ 'ਚ ਆਪਦਾ ਜੋ ਵੀ ਹੈ, ਬਾਕੀ ਜ਼ਿੰਦਗੀ ਪੰਜਾਬ ਬਿਤਾਉਣਾ ਚਾਹੁੰਦੇ ਹਾਂ।
ਜੀ ਜੀ। ਤੇ ਵਿਦੇਸ਼ ਦੇ ਵਿੱਚ ਤੁਸੀਂ ਇੰਨਾ ਸਮਾਂ ਰਹੇ ਹੋ, ਕੀ ਕੰਮਕਾਰ ਸੀ ਉੱਥੇ? ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਉੱਥੇ ਮੇਰੇ ਪਰਿਵਾਰ 'ਚ ਮੇਰਾ ਬੇਟਾ, ਮੇਰੀ ਵਾਈਫ ਆ, ਮੇਰੀ ਬਹੂ ਆ, ਉਹਦੀ ਉਹਦੇ ਅੱਗੇ ਬੱਚੇ ਹੈਗੇ।
ਜੀ।
ਮੇਰੇ ਬੇਟੇ ਦਾ ਪੈਟਰੋਲ ਪੰਪ ਹੈ ਇਟਲੀ 'ਚ।
ਇਟਲੀ ਦੇ ਵਿੱਚ। ਜੀ। ਤੇ ਅ, ਜਿਸ ਤਰੀਕੇ ਇਟਲੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਪੈਟਰੋਲ ਪੰਪ ਹੈ ਤੁਹਾਡੇ ਬੇਟੇ ਦਾ, ਤੇ ਅੱਜ ਤੁਸੀਂ ਇਕੱਲੇ ਹੋ, ਪਰਿਵਾਰ ਦਾ ਇਸ ਚੀਜ਼ 'ਚ ਸਾਥ ਹੈ ਤੁਹਾਡੇ ਨਾਲ?
ਪੂਰਾ ਪਰਿਵਾਰ ਦਾ ਸਾਥ ਆ, ਇਹ ਵੀ ਮੇਰਾ ਪਰਿਵਾਰ ਆ, ਪ੍ਰਭ ਆਸਰਾ ਵੀ ਮੇਰਾ ਪਰਿਵਾਰ ਆ।
ਜੀ।
ਹਾਂਜੀ, ਸਭ ਦਾ ਸਾਥ ਆ, ਮੈਨੂੰ ਆਪ ਲੋਕਾਂ ਦਾ ਵੀ ਸਹਿਯੋਗ ਆ।
ਜੀ। ਅੱਖਾਂ ਭਰ ਰਹੇ ਹੋ ਤੁਸੀਂ, ਮੈਂ ਦੇਖ ਰਹੀ ਹਾਂ, ਕੀ ਅਜਿਹਾ ਚੇਤਾ ਆ ਰਿਹਾ ਜਿਸ ਦੇ ਨਾਲ ਅੱਖਾਂ ਭਰ ਰਹੀਆਂ?
ਨਾ ਕੋਈ ਐਸੀ ਗੱਲ ਨਹੀਂ, ਹੁਣ ਮੈਂ ਉਮਰ ਦੇ ਹਿਸਾਬ ਨਾਲ ਥੋੜ੍ਹਾ ਇਕੱਲਾ ਪੈ ਗਿਆ।
ਜੀ।
ਬੱਚੇ ਮੈਨੂੰ, ਮੇਰੀ ਵਾਈਫ, ਬੱਚੇ ਮੈਨੂੰ ਆਉਣ ਨਹੀਂ ਦਿੰਦੇ ਇੰਡੀਆ।
ਹੂੰ
ਮੈਂ ਵੀ ਮੇਰਾ ਇਲਾਜ ਹੈ ਹੈ ਨਹੀਂ ਇੱਥੇ, ਮੈਂ ਆਪਦਾ ਇੰਡੀਆ ਜਾ ਇਲਾਜ ਕਰਾਊਂਗਾ, ਜਦ ਕਹੋਗੇ ਫਿਰ ਮੈਂ ਆ ਜਾਊਂਗਾ।
ਜੀ। ਤੇ ਅ, ਜਦੋਂ ਇੱਥੋਂ ਠੀਕ ਹੋ ਕੇ ਜਾਓਗੇ, ਕੀ ਲੱਗਦਾ ਉੱਥੇ ਜਾ ਕੇ ਫਿਰ ਉਹੀ ਦੌੜ ਭੱਜ ਸ਼ੁਰੂ ਹੋਊਗੀ, ਫਿਰ ਪਰਿਵਾਰ ਦੇ ਨਾਲ ਉਹੀ ਸਭ?
ਹਾਂ, ਉੱਥੇ ਮੈਂ ਉੱਥੇ ਸਾਈਕਲਾਂ ਸਾਈਕਲਿੰਗ ਕਰਦੇ ਆਂਗੇ। ਉੱਥੇ ਦੀ ਸਟੱਡੀ ਜਾਣਦੇ, ਥੋੜ੍ਹੀ ਥੋੜ੍ਹੀ ਸਟੱਡੀ ਜਾਣਦੇ ਆ ਇਟਾਲੀਅਨ, ਉਹਦੇ ਨਾਲ ਕੰਮ ਨਹੀਂ, ਉਹਦਾ ਕੰਮ ਚਲਾਓ ਸਟੱਡੀ ਹੈ, ਥੋੜ੍ਹੀ ਇੰਗਲਿਸ਼ ਬੋਲ ਲੈਂਦੇ ਹਾਂ ਥੋੜ੍ਹੀ ਮੋਟੀ, ਅਤੇ ਬਸ ਥੋੜ੍ਹਾ ਕੰਮ ਚੱਲ ਜਾਂਦਾ।
ਹੂੰ ਜੀ ਜੀ।
ਬੱਚੇ ਹੁਣ ਛੱਡੇ ਵੀ ਨਹੀਂ ਜਾਂਦੇ ਉਮਰ ਦੇ ਹਿਸਾਬ ਨਾਲ, ਕੱਲ੍ਹ ਨੂੰ ਕੋਈ ਦੁੱਖ ਸੁੱਖ ਹੁੰਦਾ, ਕਿਉਂ ਆਪਾਂ ਕਿਸੇ ਨੂੰ ਪਰੇਸ਼ਾਨ ਕਰੀਏ, ਇਹ ਮੇਰੀ ਸੋਚ ਹੈ।
ਹੂੰ ਹੂੰ ਜੀ। ਸੋ ਅ, ਇਹ ਬਾਬਾ ਜੀ ਬੜੀ ਆਸ ਲੈ ਕੇ ਇੱਥੇ ਆਏ ਨੇ, ਕਹਿੰਦੇ ਕਿ ਕਿਤੇ ਇਲਾਜ ਨਹੀਂ ਹੋਇਆ ਮੇਰਾ, ਵਿਦੇਸ਼ਾਂ 'ਚ ਨਹੀਂ ਹੋਇਆ, ਪੂ- ਅ, ਦੇਸ਼ 'ਚ ਆਏ ਨੇ ਤਾਂ ਵੀ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੂੰ ਹੁਣ ਫਰਕ ਪੈ ਰਿਹਾ। ਪ੍ਰਭ ਆਸਰਾ ਆਸ਼ਰਮ ਦੇ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ। ਤਾਂ ਅਸੀਂ ਵੀ ਇਹੀ ਚਾਹਾਂਗੇ, ਦਿਲੋਂ ਦੁਆਵਾਂ ਨੇ ਸਾਡੀਆਂ ਕਿ ਅ, ਜਲਦੀ ਤੋਂ ਜਲਦੀ ਬਾਬਾ ਜੀ ਠੀਕ ਹੋ ਜਾਣ। ਜਿਸ ਆਸ ਨਾਲ, ਜਿਸ ਉਮੀਦ ਨਾਲ ਇੱਥੇ ਆਏ ਨੇ, ਜਲਦੀ ਤੋਂ ਜਲਦੀ ਇਹਨਾਂ ਨੂੰ ਫਰਕ ਪਵੇ ਤਾਂ ਇਹ ਵੀ ਅ, ਸਹੀ ਚੱਲਣ ਫਿਰਨ ਲੱਗਣ, ਆਪਣੇ ਪਰਿਵਾਰ ਦੇ ਕੋਲ ਵਾਪਸ ਜਾਣ, ਕਿਉਂਕਿ ਅੱਖਾਂ ਭਰਦੀਆਂ ਨੇ ਉਹਨਾਂ ਦੀਆਂ ਪਰਿਵਾਰ ਦੀ ਗੱਲ ਤੇ ਕਿ ਅੱਜ ਮੈਂ ਇਕੱਲਾ ਹੋ ਗਿਆ, ਪਰ ਮੈਂ ਜਦੋਂ ਠੀਕ ਹੋਵਾਂਗਾ ਆਪਣੇ ਪਰਿਵਾਰ ਦੇ ਕੋਲ ਜਾਵਾਂਗਾ। ਤਾਂ ਮੈਂ ਇਹੀ ਦੁਆ ਕਰਾਂਗੀ ਮੈਂ ਵੀ ਦਿਲੋਂ ਕਿ ਬਾਬਾ ਜੀ ਜਲਦੀ ਠੀਕ ਹੋਣ ਤੇ ਆਪਣੇ ਪਰਿਵਾਰ ਨੂੰ ਮਿਲਣ। ਧੰਨਵਾਦ।